ਆ ਬਾਈ ਦਾ ਗਰਮ ਹੋਇਆ ਫਿਰਦਾ। ਇਹ ਬਸ ਗਰਮ ਕਰਨ ਦੀ ਦੇਰ ਆ ਇਹਨਾਂ ਨੂੰ ਹਨਾ ਬਾਈ। ਮੈਂ ਹੀ ਛਿੱਲ ਲੈਂਦਾ, ਆਪਣੇ ਵਾਲੇ ਕੱਢ ਦੇ ਲਿਆ
ਆ ਗਰਮ ਹੀ ਆ। ਨਹੀਂ, ਇੱਕ ਮਿੰਟ ਦੇ ਬਸ, ਐਡਾ ਟੈਨਸ਼ਨ ਨਾ ਲੈ।
ਹੈਗੇ ਨੇ ਤਾਂ ਦੇਖ ਲਓ।
ਹੂੰ
ਆਹ ਖਾਣਾ ਆਲਰੇਡੀ ਹੈ, ਕੋਈ ਤਾਂ ਅਸੀਂ ਦੇਣੇ ਆ ਪੈਸੇ ਅੱਜ, ਦੇਖ ਲੈ ਯਾਰ।
ਇਹ ਡਿੱਕੇ ਲੈ ਲਿਆ ਹੈ ਅੱਜ ਫਿਰ।
ਅੱਜ ਬਸ ਹੀ ਆਇਆ, ਮੈਨੂੰ ਕਹਿੰਦਾ ਨਹੀਂ ਤੇਰੀ ਵਾਰੀ ਆ।
ਅੱਛਾ,
ਹਾਂ, ਕਹਿੰਦਾ ਮੈਂ ਭੁੱਲ ਗਿਆ, ਕਹਿੰਦਾ ਮੈਂ
ਠੀਕ ਆ ਭੁੱਲ ਗਏ।
ਭੁੱਲਦਾ ਭੁੱਲਦਾ ਇਹਨਾਂ ਨੂੰ ਫੈਕਟਰੀ ਦਿਖਾਉਣਾ ਗੂਗਲ ਪੇ ਦੀ। ਇਹ ਬੰਦਿਆਂ ਨੂੰ ਮੈਂ ਵੀ ਸਾਲਾ ਦਾ ਬੈਨ ਚੈੱਕ ਕਰ ਲਓ ਇਹਦਾ ਵੀ ਗਾਹਾਂ ਦੇ ਤਾਂ ਪਿਛਲੇ ਸਾਲ ਘੱਟ ਸੀਗਾ, ਹੁਣ ਥੋੜਾ ਹੋਰ ਵਧਿਆ, ਗਾਹਾਂ ਹੋਰ ਵਧੂਗਾ।
ਹੂੰ ਹੂੰ ਵੇਚਦੀ ਤੋਲ ਕੇ ਫਿਰ। ਮੈਂ ਤਾਂ ਰਾਧੇ ਦਾ ਨੇਕ ਨਹੀਂ ਲਾ ਦੇ, ਤੂੰ ਨਾਲ ਨਾ ਬਈ ਘੁੰਮਿਆ ਕਰ, ਤੈਨੂੰ ਦੱਸਤਾ, ਤੈਨੂੰ ਵੇਚ ਦੂੰ ਤੋਲ ਕੇ ਵਪਾਰੀ, ਰਾਜੂ ਵਪਾਰੀ ਨੂੰ ਨਾ ਵੇਚ ਦੇ।
ਉਹ ਬੱਲੇ
ਹਾਂ, ਬੱਕਰੇ
ਹੈਗਾ ਉਹ।
ਬਾਈ ਦੇ ਚੱਕਿਆ ਕਿ ਨਹੀਂ? ਐਂ ਚੱਕ ਦਿੰਦੇ ਜਿਹੜੇ ਦੇਖਦੇ ਨੇ ਖਬਰਾਂ।
ਮੈਂ ਇਹਨੂੰ ਬਈ ਆਪਾਂ ਸੋਸ਼ਲ ਮੀਡੀਆ ਤੇ ਫੇਮਸ ਕਰਦਾ ਐ। ਉਹ ਨਹੀਂ ਸੀਗਾ ਕਿਹੜਾ ਸੀ ਜਿਹੜਾ ਨਵਾਂ
ਉਹ ਯਾਰ ਧਮਕ ਬੇਸਣ ਦੇ ਕੁੱਟ ਪੈ ਗਈ ਆਹੋ, ਉਹ ਥੋੜੇ ਟਾਈਮ ਲਈ ਕਰ ਦਿੰਦੇ ਨੇ, ਉਹ ਤੇਰੀ ਡਿਊਟੀ ਕਿਤੇ ਹੋਰ ਲਾ ਲੈਣੀ ਆ।
ਹਾਂ, ਉਹ ਪੁਲਿਸ ਹੀ ਸਸਪੈਂਡ ਕਰਦੇ।
ਐਂ ਕਿੱਥੇ ਕਰਦੇ ਨੇ ਇਹ ਬੜੇ ਵੈਣ ਤੋਂ ਦਿੰਦੇ ਨੇ।
ਕੁੱਟਿਆ ਪਤਾ ਕਹਿੰਦਾ ਸੀ ਉਹਦੇ ਉਹਦੇ ਕੁੱਤਾ ਦੁੱਧ ਲੈਣ ਦੇ ਲਿਆ, ਕੁੱਤੇ ਨੇ ਅਟੈਕ ਕਰਤਾ ਕਹਿੰਦਾ, ਉਹਨੇ ਉਹਦੇ ਰੋੜੀ ਗੜੀ ਮਾਰੀ, ਉਹ ਬੱਟਾ ਮਾਰਿਆ, ਜਿਹਦਾ ਕੁੱਤਾ ਸੀ ਉਹ ਖਿੱਚ ਗਿਆ। ਕਹਿੰਦਾ ਪੁਲਿਸ ਲੱਗ ਲਈ, ਇੰਨੀ ਗੱਲ ਪਿੱਛੇ ਕੁੱਟਿਆ ਵਿਚਾਰਾ।
ਹਾਂ, ਸਾਲੇ ਫੜੇ ਹੀ ਨੇ ਭੈਣ ਚੋ।
ਉਹਦਾ ਬੰਦਾ ਭਗਦਾ ਯਾਰ ਵਿਚਾਰਾ, ਕਹਿੰਦਾ ਨਹੀਂ ਦੇਖੀ
ਹਾਂ
ਬੰਦਾ ਠੀਕ ਆ, ਉਹ ਗੱਲਾਂ ਵਧੀਆ ਸੁਣਾਉਣਾ, ਥੋੜਾ ਲੋਕ ਮਜ਼ਾਕ ਕਰੀ ਜਾਂਦੇ ਉਹਨੂੰ ਬਾਈ।
ਉਹ ਲੈਟਰ ਨਹੀਂ ਬਾਈ। ਹਾਂਜੀ,
ਹੌਲੀ
ਉਹ ਕੋਕੇ ਪਤਾ ਨਹੀਂ ਬਣਾ ਵਿਆਹ ਦੇ
ਮੋਟਰਸਾਈਕਲ ਡਿੱਕਾ ਤੇ ਲਾਉਂਦਾ
ਜਾਣ ਕੇ ਮਾਰ।
ਕਰਿਆ ਕਹਾਂ ਮੜਾ ਨਹੀਂ, ਇੱਕ ਮਿੰਟ ਇਹਨੂੰ ਕਰਨਾ ਰਹਿਣ ਦੇ, ਉੱਪਰ ਛੱਡ ਲੇਗਾ, ਰਹਿਣ ਮੈਂ ਕਰ ਦਿੰਦਾ।
ਹੋਰ ਕੀ ਯਾਰ, ਲੈ ਕੇ ਕੁੱਤੇ ਨੂੰ
ਉਹਨੂੰ ਉਂਝੋ ਉਂਝੋ ਜਾਣਦਾ ਹੈ ਤੈਨੂੰ ਹਨਾ, ਉਂਝੋ ਜਾਣ ਉਹਨੂੰ ਕਰਤੱਬ ਦਿਖਾ ਬਾਈ ਨੂੰ ਫਿਰ ਤੂੰ।
ਨਾ ਵੀਰੇ, ਮੈਂ ਨਹੀਂ ਕਿਤਾਬ ਦੇਖਣਾ, ਭੈਣ ਚੋ ਘਰੇ ਜਾਣਾ ਅਸੀਂ।
ਤੈਨੂੰ ਉਂਝੋ ਤੂੰ ਕਹ ਅੱਜ ਕਿ ਮੈਂ ਹੀ ਚਲਾਉਂਗਾ ਕਿ ਅੱਜ ਕਿ ਮੈਂ ਹੀ ਚਲਾਉਂਗਾ। ਇੱਧਰ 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 ਗੱਬਰ ਇੱਧਰ ਖੜਾ ਇੱਧਰ, ਮੈਨੂੰ ਵੀ ਕਹਿੰਦੇ ਨੇ, ਮੈਨੂੰ ਵੀ ਕਹਿੰਦੇ ਨੇ ਤਾਂ ਮੈਂ ਇੱਧਰ ਖੜਾ, ਇੱਧਰ ਖੜਾ।
ਕੁੱਤੀ ਭੈਣ। ਅੱਛਾ ਠੀਕ ਆ, ਇਹ ਵੀ ਗੱਬਰੇ ਆ,
ਇਹ ਪਤਾ ਨਹੀਂ ਹੋਣਾ
ਇਹ ਵੀ ਗੱਬਰੇ ਆ।
ਲੈ ਲੈ ਕਿਹੜਾ
ਹਾਂ
ਉਹ ਬਰਾਏ ਵਾਲੇ ਖਾਣਾ, ਉਹ ਨਹੀਂ ਹੈਗੀ ਦੁਕਾਨ ਨਹੀਂ ਖਾਣ ਪੀਣ ਵਾਲੀ।
ਭਾਈ, ਪੋਲਿਊਸ਼ਨ ਦੇਖੋ ਕਿੰਨਾ ਫੈਲਿਆ ਹੋਇਆ, ਧੁੰਦ ਵਰਗਾ ਮਾਹੌਲ ਹੋਇਆ ਪਿਆ, ਆਲੇ ਦੁਆਲੇ ਕੁਛ ਨਹੀਂ ਦਿਖਾਈ ਦੇ ਰਿਹਾ, ਇੰਨੀ ਜ਼ਿਆਦਾ ਪੋਲਿਊਸ਼ਨ, ਗੰਦਾ ਮੌਸਮ।
ਬਾਈ ਬਹੁਤ ਬੁਰਾ ਹਾਲ ਹੈ, ਸ਼ਾਮ ਦੇ ਛੇ ਵੱਜਣ ਵਾਲੇ ਆ। ਇਹ ਪੋਲਿਊਸ਼ਨ ਆ ਵੀਰੇ। ਇਹ ਦੇਖੋ ਬਈ, ਹੁਣੇ ਮੀਂਹ ਮੂੰਹ ਪਏ ਤੇ ਲੋਟ ਆਊ ਬਈ। ਆਪਣਾ ਧਿਆਨ ਰੱਖੋ ਸਿਹਤ ਦਾ, ਠੀਕ ਹੈ? ਮਾਸਕ ਮੁਸਕ ਲਾ ਕੇ ਰੱਖੋ, ਠੀਕ ਹੈ? ਤੇ ਚਲੋ ਆਪਾਂ ਚੱਲਦੇ ਹਾਂ ਹੁਣ। ਕੀ ਹੋ ਗਿਆ? ਰੋਂਦਾ ਕਾਹਤੋਂ ਸੀ?
ਪਾਪਾ ਸਾਰੇ ਹੁੰਦਾ ਸੀ ਹਰਿਆਣੇ ਦਾ ਹੈ ਨਾ, ਲੱਡੂ ਖੋ ਕੇ ਲੈ ਗਈ।
ਲੱਡੂ ਖੋ ਕੇ ਲੈ ਗਈ ਸੀ?
ਦੰਦਾ ਫੇਰਿਆ ਤੇ ਹੁਣ।
ਅੱਛਾ ਬੇਟਾ, ਤੂੰ ਰੋਈ ਕਰਦਾ ਸੀ ਮੇਰਾ ਬੱਚਾ। ਆ ਲਾਓ ਪੁੱਤ ਸਿਰ ਤੋਂ। ਦੇਖਣੀ
ਇਹ ਕੀ ਆ?
ਨਵੀਂ ਚੀਜ਼ੀ ਆਈ ਸੀ। ਦੋਨੇ ਬੱਚੇ ਖਾਓ। ਮਿੱਠੀ
ਪਾਪਾ, ਮੈਂ ਖਾਣਾ ਬੈਠੀ ਆ
ਇੱਕ ਕਰ ਤੇ ਬਹਿ ਕੇ ਖਾ ਲਓ, ਖਾ ਲਓ। Thank you, okay okay.
ਆ ਫੋਕ ਨਹੀਂ ਖਾਣਾ ਮੈਂ।
ਕੁੱਤੇ ਦੀ ਆਵਾਜ਼ ਬੰਦ ਕਰਦੀ।
ਆ ਪ੍ਰਸ਼ਾਦ ਤੁਸੀਂ ਖਾ ਲਓ, ਮੈਂ ਮੈਂ ਤਾਂ ਅੰਡੇ ਜਿਹੇ ਖਾਂਦੇ ਸੀਗੇ।
ਮੈਨੂੰ। ਪਾਪਾ, welcome ਕਹੋ।
ਇਹਦੀ ਆਵਾਜ਼ ਕਿਹਨੇ ਬੰਦ ਕਰੀ ਹੈ?
welcome Welcome. ਲੈ ਖੋਲ ਕੇ ਦੇਖੋ ਕੀ ਹੈ ਇਹ 'ਚ। ਖਾਧਾ ਮੈਂ ਵੀ।
ਖੋਲਿਆ, ਖੋਲਿਆ ਤੇ ਕੀ ਹੈ?
ਖਾਂਦੇ ਆ, ਖਾਂਦੇ ਆ।
ਖੋਲਿਆ, ਮੈਂ ਖੋਲਿਆ।
ਹਾਂ,
हे भगवान, मेरी सासू माँ की कैसी हालत हो गई।
ਮੈਂ ਡਬਲ ਰੋਟੀ ਹੈ ਜੇ ਬ੍ਰੈਡ ਹੈ, ਪਤਾ ਨਹੀਂ ਕੀ ਹੈ।
ਆ ਦੇ ਮੈਨੂੰ।
ਓ ਵਿੱਚੋਂ ਕੀ ਨਿਕਲਿਆ? ਆਈਸਕ੍ਰੀਮ ਨਿਕਲੀ ਹੈ ਵਿੱਚੋਂ, ਆਈਸਕ੍ਰੀਮ। ਵਾਓ, ਥੋੜੀ ਸੀ ਥੋੜੀ ਸੀ ਮੇਰੇ ਕੋ ਦੇ ਦੋ।
ਨਾ,
ਹੂੰ ਹੂੰ ਟੇਸਟੀ ਹੈ।
ਇਹ ਨਾ ਖਾਵੇ।
ਹੂੰ ਖਾਓ ਖਾਓ।
ਤਾਂ ਇਹ ਤਾਂ ਤੁਹਾਨੂੰ ਕੁਛ ਖਾਣਾ ਨਹੀਂ ਆਉਂਦਾ।
ਉਹ ਖਾ ਲਾ ਯਾਰ, ਵਧੀਆ ਇਹ। ਆ ਲੋਲੀਪੌਪ ਚੱਕ ਆਪਦੇ।
ਇਹ ਨਹੀਂ ਲਿਆ ਕੇ ਦੇਣੇ, ਰੀਆ ਨੂੰ ਪਾ ਦੇ ਚੱਕ ਨੂੰ ਕੱਦੇ ਪਏ ਕੱਦੇ ਪਏ ਨੇ, ਕੀੜੀ ਚੜ ਗਈ ਹੋਊਗੀ।
ਖਾ ਰਹਿਣ ਦੇ ਪੁੱਤ, ਖਰਾਬ ਆ ਫਿਰ। ਤੁਸੀਂ ਆਪਦੇ ਖਾ ਲਓ, ਮੈਂ ਤੇਰੇ ਕੁਰਕੁਰੇ ਖਾ ਲਵਾਂ। ਇੱਧਰ ਨੂੰ ਨਾ ਆਈ ਹੁਣ, ਪਹਿਲਾਂ ਆਪਦੀ ਚੀਜ਼ੀ ਖਾ।
ਲੋਲੀ, ਲੋਲੀ।
ਹੈਂ, ਲੋਲੀ ਨਹੀਂ ਮਿਲਣੀ ਹੈਗੀ, ਲੋਲੀ ਨੇ ਗੰਦੀ ਆ।
ਇਹ ਰੀਆ ਨੂੰ ਪਾ ਦੋ ਪੁੱਤ, ਇਹ ਤਾਂ ਖਾਇਆ ਹੁਣ ਬਹੁਤ।
ਕੀ ਹੈ ਇਹ? ਲੋਲੀ ਸ਼ਨੀ ਲੋਲੀ ਦੀ। ਕਰਦੇ ਵੀਰੇ ਵੀਡੀਓ the and start ਕਰੀ ਸੀ ਆਪਾਂ ਬਾਜ਼ਾਰ ਦੇ ਵਿੱਚ, ਛੁੱਟੀ ਇਹ ਹੋਈ ਸੀ ਕੰਮ ਤੋਂ। ਤੇ ਇਹ ਆਪਣਾ ਕੁੱਕੂ।
ਦੀਦੀ ਨਹੀਂ ਹੈਗੀ। ਦੀਦੀ ਨਹੀਂ ਹੈਗੀ। ਦੀਦੀ, ਦੀਦੀ, ਡੋਲਾ ਸਾਜੀ, ਆ ਡੋਲਾ, ਆ ਦੇਖੋ ਜੀ ਮੇਰਾ ਡੋਲਾ।
ਡੋਲਾ ਯੇ ਓਕੇ, ਖਾਓ ਬਹਿ ਕੇ।